ਹਾਂਜੀ, ਅੱਜ ਦੀਆਂ ਵੱਡੀਆਂ ਖਬਰਾਂ। ਹੜਤਾਲ ਦਾ ਕਹਿਰ, ਅਲਰਟ ਜਾਰੀ, ਸੀਐਮ ਮਾਨ ਵੱਲੋਂ ਵੱਡਾ ਬਿਆਨ, ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਤੋ ਜਿਵੇਂ ਕਿ ਆਪ ਸਭ ਜਾਣਦੇ ਹੋ, ਪਿਛਲੇ ਕੁਝ ਦਿਨ ਤੋਂ ਪੰਜਾਬ ਅਤੇ ਪੂਰੇ ਦੇਸ਼ ਭਰ ਵਿੱਚ ਪੈ ਰਹੀ ਤੇਜ਼ ਬਾਰਿਸ਼ ਕਾਰਨ ਪੰਜਾਬ ਵਿੱਚ ਹੜ੍ਹਾਂ ਦਾ ਕਹਿਰ ਬਣਿਆ ਹੋਇਆ ਤੇ ਬਹੁਤ ਸਾਰੀ ਜਗ੍ਹਾ ਤੇ ਹੜ੍ਹ ਆ ਚੁੱਕੇ ਹਨ। ਹੁਣ ਕਿਹੜੀ-ਕਿਹੜੀ ਜਗ੍ਹਾ ਤੇ ਕਿਸ ਤਰੀਕੇ ਅਲਰਟ ਸਰਕਾਰ ਵੱਲੋਂ ਜਾਰੀ ਕੀਤੇ ਜਾ ਰਹੇ ਹਨ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਅਲਰਟ ਅਤੇ ਟੈਕ ਨੀਟਾ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਅਗਲੇ ਤੀਹ ਘੰਟੇ ਅਹਿਮ, ਹਥਕੁੰਡਾ ਬ੍ਰਿਜ ਦੇ ਸਾਰੇ ਗੇਟ ਖੋਲੇ, ਹੋ ਸਕਦਾ ਹੈ ਵੱਡੀ ਤਬਾਹੀ। ਜੇਕਰ ਤੁਸੀਂ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਰਹਿੰਦੇ ਹੋ ਤਾਂ ਤੁਹਾਡੇ ਘਰ ਯਮੁਨਾ ਨਦੀ ਦੇ ਬਹੁਤ ਨੇੜੇ ਆ, ਤਾਂ ਤੁਹਾਡੇ ਲਈ ਬਹੁਤ ਅਹਿਮ ਖਬਰ ਹੈ। ਦਰਅਸਲ ਪਹਾੜੀ ਅਤੇ ਮੈਦਾਨੀ ਇਲਾਕਿਆਂ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਤੋਂ ਬਾਅਦ ਇੱਕ ਨਵੀਂ ਚਿੰਤਾ ਪੈਦਾ ਹੋ ਗਈ ਹੈ। ਐਤਵਾਰ ਨੂੰ ਹਰਿਆਣਾ ਦੇ ਯਮੁਨਾ ਨਗਰ ਵਿੱਚ ਹਥਕੁੰਡਾ ਬ੍ਰਿਜ ਤੋਂ ਇੱਕ ਲੱਖ ਸੋਲਾਂ ਹਜ਼ਾਰ ਕਿਊਸਕ ਪਾਣੀ ਛੱਡ ਦਿੱਤਾ ਗਿਆ, ਜੋ ਅਗਲੇ ਤੀਹ ਘੰਟਿਆਂ ਵਿੱਚ ਰਾਜਧਾਨੀ ਦਿੱਲੀ ਪਹੁੰਚ ਜਾਵੇਗਾ। ਇਸ ਵਿੱਚ ਮਾਨਸੂਨ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਡਿਸਚਾਰਜ ਹੈ। ਯਮੁਨਾ ਪਹਿਲਾਂ ਹੀ ਖਤਰੇ ਦੇ ਨਿਸ਼ਾਨ ਦੇ ਨੇੜੇ ਵਹਿ ਰਹੀ ਹੈ। ਇਸ ਦਾ ਸਕਦਾ ਤੋਂ ਇੱਕ ਯਮੁਨਾ ਦਾ ਪਾਣੀ ਦਾ ਪੱਧਰ ਤੇਜ਼ੀ ਨਾਲ ਵੱਧ ਰਿਹਾ ਅਤੇ ਦਿੱਲੀ ਦੇ ਹੇਠਲੇ ਖੇਤਰਾਂ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਸਕਦੀ ਹੈ। ਯਮੁਨਾ ਦਾ ਬਦਲਾਵ ਰੁਖ। ਪਿਛਲੇ ਡੇਢ ਮਹੀਨੇ ਤੋਂ ਹਥਕੁੰਡਾ ਬ੍ਰਿਜ ਤੇ ਯਮੁਨਾ ਦਾ ਵਹਾਅ ਆਮ ਸੀ, ਪਰ ਪਹਾੜੀ ਖੇਤਰਾਂ ਵਿੱਚ ਭਾਰੀ ਬਾਰਿਸ਼ ਨਾਲ ਸਥਿਤੀ ਬਦਲੀ ਆ ਗਈ ਹੈ। ਐਤਵਾਰ ਸਵੇਰੇ ਦਸ ਵਜੇ ਤੋਂ ਬ੍ਰਿਜ ਚੌਦਾਂ ਹਜ਼ਾਰ ਕਿਊਸਕ ਪਾਣੀ ਰਿਕਾਰਡ ਕੀਤਾ ਗਿਆ, ਪਰ ਦੁਪਹਿਰ ਇੱਕ ਵਜੇ ਤੋਂ ਵੱਧ ਕੇ ਇੱਕ ਪੁਆਇੰਟ ਸੋਲਾਂ ਲੱਖ ਕਿਊਸਕ ਹੋ ਗਿਆ। ਸਥਿਤੀ ਨੂੰ ਦੇਖਦੇ ਹੋਏ ਬ੍ਰਿਜ ਦੇ ਸਾਰੇ ਅਠਾਰਾਂ ਗੇਟ ਖੋਲ੍ਹ ਦਿੱਤੇ ਗਏ ਅਤੇ ਨਹਿਰ ਦੀ ਸਪਲਾਈ ਬੰਦ ਕਰ ਦਿੱਤੀ ਗਈ ਹੈ। ਸਿੰਚਾਈ ਵਿਭਾਗ ਨੇ ਡਿਸਪੈਚ ਇੰਜੀਨੀਅਰ ਆਰ ਐਸ ਮਿੱਤਲ ਦੇ ਅਨੁਸਾਰ ਇੱਕ ਲੱਖ ਕਿਊਸਕ ਪਾਣੀ ਨੂੰ ਲੋ ਫਲੱਡ ਸ਼੍ਰੇਣੀ ਵਿੱਚ ਰੱਖਿਆ ਗਿਆ। ਹਾਲਾਂਕਿ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪਹਾੜੀ ਵਿੱਚ ਮੀਂਹ ਜਾਰੀ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਪਾਣੀ ਦਾ ਪੱਧਰ ਵੱਧ ਸਕਦਾ ਹੈ। ਦਿੱਲੀ ਲਈ ਖਤਰੇ ਦੀ ਘੰਟੀ। ਦਿੱਲੀ ਵਿੱਚ ਯਮੁਨਾ ਦੇ ਅਗਲੇ ਆਲੇ ਦੁਆਲੇ ਦੇ ਨੀਤੀ ਨੀਵੇਂ ਖੇਤਰ ਪਹਿਲਾਂ ਹੀ ਸੰਵੇਦਨਸ਼ੀਲ ਹਨ ਅਤੇ ਖਾਸ ਕਰਕੇ ਯਮੁਨਾ ਬਾਜ਼, ਮਾਂਜੂੰਦਾ, ਦਿੱਲੀ ਕਸ਼ਮੀਰੀ ਗੇਟ, ਦਿੱਲੀ ਕਟਿਲੀ ਕੁੰਜ ਅਤੇ ਬਰੂੜੀ ਵਰਗੇ ਖੇਤਰ ਪਾਣੀ ਵੱਧ ਸਕਦਾ ਤੇ ਸਭ ਤੋਂ ਪਹਿਲਾਂ ਪ੍ਰਭਾਵਿਤ ਹੋਣਗੇ। ਦਿੱਲੀ ਸਰਕਾਰ ਅਤੇ ਪ੍ਰਸ਼ਾਸਨ ਨੂੰ ਇਹ ਵੀ ਅਲਰਟ ਕਰ ਦਿੱਤਾ ਗਿਆ ਹੈ। ਨੀਵੇਂ ਖੇਤਰ ਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਉੱਤੇ ਤਬਦੀਲ ਕਰਨ ਦੇ ਨਿਰਦੇਸ਼ ਜਾਰੀ ਕਰ ਦਿੱਤੇ ਹਨ। ਸਿੰਚਾਈ ਵਿਭਾਗ ਦਾ ਕਹਿਣਾ ਹੈ ਕਿ ਚੇਤਾਵਨੀ ਦਾ ਅਲਾਰਮ ਸਮੇਂ ਸਿਰ ਵੱਜਣ ਦਿੱਤਾ ਜਾਵੇਗਾ ਤੇ ਪ੍ਰਸ਼ਾਸਨ ਨੂੰ ਸਥਿਤ ਸਮੇਂ ਸਿਰ ਸੂਚਿਤ ਕਰ ਦਿੱਤਾ ਜਾਵੇਗਾ। ਅਗਲੀ ਵੱਡੀ ਅਪਡੇਟ Flood Alert, ਪੰਜਾਬ ਦੇ ਪੰਜ ਜ਼ਿਲ੍ਹਿਆਂ ਵਿੱਚ ਹਾਈ ਅਲਰਟ, ਇੱਕ ਸੌ ਬਹੱਤਰ ਐਂਬੂਲੈਂਸ, ਚਾਰ ਸੌ ਅਠੱਤੀ ਰੈਪਿਡ ਰੈਸਕਿਊ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਹਿਮਾਚਲ ਵਿੱਚ ਲਗਾਤਾਰ ਮੀਂਹ ਅਤੇ ਕਈ ਥਾਵਾਂ ਤੇ ਬੱਦਲ ਫਟਣ ਦੀਆਂ ਘਟਨਾਵਾਂ ਕਰਕੇ ਨਦੀਆਂ ਨਾਲਿਆਂ ਵਿੱਚ ਪਾਣੀ ਦਾ ਪੱਧਰ ਵਧਣ ਨਾਲ ਪੰਜਾਬ ਵਿੱਚ ਹੜ੍ਹ ਵਰਗੀ ਸਥਿਤੀ ਦੇਖਣ ਨੂੰ ਮਿਲ ਰਹੀ ਹੈ। ਸਿਹਤ ਵਿਭਾਗ ਦੇ ਅਨੁਸਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਲੋੜੀਂਦੀ ਤਿਆਰੀਆਂ ਨੂੰ ਸ਼ੁਰੂ ਕਰ ਦਿੱਤਾ ਗਿਆ। ਪੰਜਾਬ ਦੇ ਸਿਹਤ ਵਿਭਾਗ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਇੱਕ ਸੌ ਬਹੱਤਰ ਐਂਬੂਲੈਂਸ, ਚਾਰ ਸੌ ਅਠੱਤੀ ਰੈਪਿਡ ਰੈਸਕਿਊ ਟੀਮਾਂ ਅਤੇ ਤਿੰਨ ਸੌ ਤੇਈ ਮੋਬਾਈਲ ਮੈਡੀਕਲ ਸਟੋਰ ਤੈਨਾਤ ਕੀਤੇ ਗਏ ਹਨ। ਮੌਸਮ ਦੀ ਸਥਿਤੀ ਨੂੰ ਦੇਖਦੇ ਹੋਏ ਫਿਰੋਜ਼ਪੁਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ ਅਤੇ ਫਾਜ਼ਿਲਕਾ ਦੇ ਸਿਵਲ ਸਰਜਨ ਅਲਰਟ ਨੂੰ ਜਾਰੀ ਕਰ ਦਿੱਤਾ ਗਿਆ। ਸਾਰੇ ਮੈਡੀਕਲ ਪ੍ਰੋਫੈਸ਼ਨਲ ਨੂੰ ਕਿਸੇ ਵੀ ਐਮਰਜੈਂਸੀ ਵਿੱਚ ਤੀਹ ਮਿੰਟ ਤੋਂ ਅੰਦਰ ਡਿਸਪਾਰਟ ਕਰਨ ਦੇ ਹੁਕਮ ਜਾਰੀ ਕੀਤੇ ਗਏ ਹਨ। ਸਿਹਤ ਵਿਭਾਗ ਨੇ ਹੜ੍ਹ ਕਾਰਨ ਕੱਟੇ ਪਿੰਡਾਂ ਤੱਕ ਪਹੁੰਚਣ ਲਈ ਡੀਸੀ ਵੱਲੋਂ ਬੋਟ ਐਂਬੂਲੈਂਸ ਦੀ ਵਿਵਸਥਾ ਕੀਤੀ ਗਈ, ਜੋ ਹਰ ਸਮੇਂ ਮਦਦ ਲਈ ਹਾਜ਼ਰ ਹੋਵੇਗੀ। ਪੰਜਾਬ ਵਿੱਚ ਅੱਜ ਤੋਂ ਤਿੰਨ ਦਿਨ ਲਈ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਅਨੁਸਾਰ ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਮੋਹਾਲੀ ਅਤੇ ਰੂਪਨਗਰ ਵਗੈਰਾ ਜ਼ਿਲ੍ਹਿਆਂ ਵਿੱਚ ਤੇਜ਼ ਗਰਜ ਦੇ ਨਾਲ ਭਾਰੀ ਮੀਂਹ ਪੈ ਸਕਦਾ ਹੈ। ਪਹਾੜੀ ਇਲਾਕਿਆਂ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਇਸ ਦਾ ਅਸਰ ਨਾਲ ਲੱਗਦੇ ਮੈਦਾਨੀ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਤਿੰਨ ਦਿਨ ਦਾ ਅਲਰਟ ਜਾਰੀ ਕੀਤਾ ਗਿਆ, ਜਿਸ ਵਿੱਚ ਭਾਰੀ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ। ਪੰਜਾਬ ਅਤੇ ਹਰਿਆਣਾ ਦੇ ਕਈ ਜ਼ਿਲ੍ਹਿਆਂ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ। ਇੱਧਰ ਪਹਾੜਾਂ ਵਿੱਚ ਲਗਾਤਾਰ ਪੈ ਰਹੀ ਬਾਰਿਸ਼ ਕਾਰਨ ਸਤਲੁਜ ਅਤੇ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਇਸ ਕਾਰਨ ਹਰੀਕੇ ਹੈਡ ਤੋਂ ਹਲੇਕਲੇ ਲੜ ਹੇਠਲੇ ਇਲਾਕਿਆਂ ਵਿੱਚ ਪਾਣੀ ਹੜ੍ਹਾਂ ਵਰਗੀ ਸਥਿਤੀ ਬਣ ਗਈ ਹੈ। ਇਸ ਕਾਰਨ ਪਿੰਡ ਰਾਜੀ ਸਰਬਰਾ, ਬੱਜਾ ਬਾਸਾ ਅਤੇ ਆਵਾ ਪਿੰਡ ਫੱਤਾਵਾਲਾ, ਕੁਤਬਦੀਨ ਵਾਲੇ, ਕਾਲੇ ਦੇ ਹਿਥਾੜ, ਬੰਦਾਲਾ, ਧੀਰਾ, ਕਾਂਗਾ, ਨਿਹਾਲ, ਟੱਲੀਗੁੜ, ਰੋਹਤਕ, ਮੁੱਠੀਆਂ ਵਾਲੇ ਸਮੇਤ ਕਈ ਪਿੰਡਾਂ ਵਿੱਚ ਮਾਰ ਹੇਠ ਆ ਗਏ ਹਨ। ਇਹਨਾਂ ਪਿੰਡਾਂ ਵਿੱਚ ਸੈਂਕੜੇ ਏਕੜ ਝੋਨੇ ਦੀ ਫਸਲ, ਸਬਜ਼ੀਆਂ ਤੇ ਪਸ਼ੂਆਂ ਦਾ ਚਾਰਾ ਪਾਣੀ ਵਿੱਚ ਡੁੱਬ ਗਿਆ। ਇਸ ਕਾਰਨ ਕਿਸਾਨਾਂ ਦਾ ਵੱਡੇ ਪੱਧਰ ਤੇ ਮਾਲੀ ਨੁਕਸਾਨ ਹੋ ਗਿਆ। ਇਤਿਹਾਸ ਵਿੱਚ ਪਹਿਲੀ ਵਾਰ ਇੰਨਾ ਵੱਡਾ ਭਿਆਨਕ ਤੂਫਾਨ, ਕਈ ਸੂਬਿਆਂ ਵਿੱਚ ਅਲਰਟ ਕੀਤੇ ਜਾਰੀ। ਅਮਰੀਕਾ ਦੇ ਨੇੜੇ ਐਟਲਾਂਟਿਕ ਮਹਾਰਾਸ਼ਟਰ ਸਾਗਰ ਵਿੱਚ ਆਪਣੀ ਰਫ਼ਤਾਰ ਕਾਰਨ ਤੂਫਾਨ ਏਰੀਆ ਨੇ ਇੱਕ ਰਿਕਾਰਡ ਬਣਾ ਦਿੱਤਾ ਹੈ। ਸ਼ੁੱਕਰਵਾਰ ਸਵੇਰੇ ਤੱਕ ਇੱਕ ਸ਼੍ਰੇਣੀ ਇੱਕ ਦਾ ਤੂਫਾਨ ਅਤੇ ਜਦੋਂ ਕਿ ਚੌਵੀ ਘੰਟਿਆਂ ਬਾਅਦ ਇਹ ਸ਼੍ਰੇਣੀ ਪੰਜ ਤੱਕ ਪਹੁੰਚ ਗਈ, ਜੋ ਕਿ ਇੱਕ ਖਤਰਨਾਕ ਸ਼੍ਰੇਣੀ ਹੈ। ਇਸ ਸਮੇਂ ਦੌਰਾਨ ਇਸ ਦੀ ਗਤੀ ਦੋ ਸੌ ਸਤਵੰਜਾ ਕਿਲੋਮੀਟਰ ਪ੍ਰਤੀ ਘੰਟੇ ਤੱਕ ਪਹੁੰਚ ਗਈ।
ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਸ ਨੂੰ ਅਟਲਾਂਟਿਕ ਮਹਾਸਾਗਰ ਦੇ ਇਤਿਹਾਸ ਦੇ ਸਭ ਤੋਂ ਤੇਜ਼ ਸ਼ਕਤੀਸ਼ਾਲੀ ਤੂਫਾਨ ਵਿੱਚੋਂ ਇੱਕ ਗਿਣਿਆ ਗਿਆ। ਸ਼ਨੀਵਾਰ ਤੂਫਾਨ ਕੁਝ ਸਮੇਂ ਲਈ ਕਮਜ਼ੋਰ ਹੋ ਗਿਆ ਸੀ ਅਤੇ ਚੌਥੀ ਸ਼੍ਰੇਣੀ ਵਿੱਚ ਆ ਗਿਆ ਸੀ, ਪਰ ਮਾਹਿਰਾਂ ਦਾ ਮੰਨਣਾ ਹੈ ਕਿ ਦੁਬਾਰਾ ਪੰਜਵੀਂ ਸ਼੍ਰੇਣੀ ਦਾ ਤੂਫਾਨ ਬਣ ਸਕਦਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਇਸ ਦਾ ਕਾਰਨ ਆਈਜ਼ਵੈਲ ਰਿਪਲੇਸ ਸਾਈਕਲ ਹੈ, ਜਿਸ ਵਿੱਚ ਤੂਫਾਨ ਦਾ ਆਕਾਰ ਤੇਜ਼ੀ ਨਾਲ ਵੱਧਦਾ ਹੈ ਅਤੇ ਇਸ ਦੇ ਬਾਅਦ ਪ੍ਰਭਾਵ ਹੋਰ ਖੇਤਰਾਂ ਹੋ ਜਾਂਦਾ ਹੈ। ਸ਼ਨੀਵਾਰ ਸ਼ਾਮ ਤੱਕ ਏਰਿਨ ਪੋਰਟੋ ਰੀਕੋ ਤੋਂ ਲਗਭਗ ਦੋ ਸੌ ਇਕਤਾਲੀ ਕਿਲੋਮੀਟਰ ਉੱਤਰ ਪੂਰਬ ਅਤੇ ਐਲੂੰਗਿਨ ਤੋਂ ਦੋ ਸੌ ਸਤਵੰਜਾ ਕਿਲੋਮੀਟਰ ਉੱਤਰ ਪੱਛਮ ਵਿੱਚ ਦੇਖਣ ਨੂੰ ਮਿਲਿਆ। ਉੱਤਰ ਪੋਰਟੋ ਰੀਕੋ ਵਿੱਚ ਇੱਕ ਅਚਾਨਕ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਗਈ, ਜਦਕਿ ਤੁਰਕਸ ਆਈਲੈਂਡਸ, ਕੋਕੋਸ ਅਤੇ ਲੀਵਰ ਟਾਪੂਆਂ ਵਿੱਚ ਇੱਕ ਟ੍ਰੋਪੀਕਲ ਸਟਾਰਮ ਵਾਚ ਨਿਗਰਾਨੀ ਲਗਾ ਕੇ ਰੱਖ ਦਿੱਤਾ ਗਿਆ। ਅਮਰੀਕਾ ਨੇ ਦਿੱਤੀ ਚੇਤਾਵਨੀ। ਯੂਐਸਏ ਨੈਸ਼ਨਲ ਹਰੀ ਹਰੀਕੇਨ ਸੈਂਟਰ ਨੇ ਚੇਤਾਵਨੀ ਦਿੱਤੀ ਹੈ ਕਿ ਏਰਿਨ ਅਗਲੇ ਹਫ਼ਤੇ ਆਕਾਰ ਵਿੱਚ ਦੁੱਗਣਾ ਜਾਂ ਤਿੱਗਣਾ ਹੋ ਸਕਦਾ ਹੈ। ਇਸ ਨਾਲ ਬਹਾਮ, ਯੂਐਸਏ ਦੇ ਨਾਲ ਲੱਗਦੇ ਇਲਾਕੇ, ਕੈਨੇਡਾ ਦੇ ਅਲਰਟ ਤੱਟ ਤੇ ਖਤਰਨਾਕ ਲਹਿਰਾਂ ਤਬਾਹੀ ਮਚਾ ਸਕਦੀਆਂ ਹਨ। ਸਥਿਤੀ ਨੂੰ ਦੇਖਦੇ ਹੋਏ ਯੂਐਸ ਕੋਸਟਲ ਗਾਰਡ ਤੇ ਪੋਰਟੋ ਰੀਕੋ ਅਤੇ ਆਈਲੈਂਡ ਵਿੱਚ ਕਈ ਬੰਦਰਗਾਹਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਏਰੀਆ ਦੀ ਗਤੀ ਅਤੇ ਤਾਕਤ ਗਲੋਬਲ ਵਾਰਮਿੰਗ ਨਾਲ ਜੁੜੀ ਹੋਈ ਹੈ। ਗਰਮ ਸਮੁੰਦਰ ਸਤ੍ਹਾ ਅਤੇ ਬਦਲਾਵ ਮੌਸਮ ਦੇ ਪੈਟਰਨ ਦੇ ਕਾਰਨ ਤੂਫਾਨ ਬਹੁਤ ਤੇਜ਼ ਨਾਲ ਸ਼ਕਤੀਸ਼ਾਲੀ ਹੁੰਦਾ ਜਾ ਸਕਦਾ ਹੈ। ਅਗਲੀ ਵੱਡੀ ਅਪਡੇਟ, ਪੰਜਾਬ ਰੋਡਵੇਜ਼ ਪਨ ਬੱਸ ਪੀਆਰਟੀਸੀ ਕੰਡਕਟਰ ਵਰਕਰ ਯੂਨੀਅਨ ਦੀ ਸੀਐਮ ਭਗਵੰਤ ਮਾਨ ਨਾਲ ਹੋਵੇਗੀ ਮੀਟਿੰਗ, ਫਿਲਹਾਲ ਹੜ ਮੁਤਲਬ। ਪਿਛਲੇ ਦਿਨਾਂ ਤੋਂ ਕੱਚੇ ਮੁਲਾਜ਼ਮ ਪੱਕੇ ਕਰਨ ਦੇ ਠੇਕੇ ਪ੍ਰਭਾਵਿਤ ਖਤਰ ਸਖਤ ਕਾਰਨ ਕਿਲੋਮੀਟਰ ਸਕੀਮ ਬੱਸਾਂ ਦਾ ਐਡਜ਼ ਰੱਦ ਕਰਨ ਸੰਬੰਧੀ ਚੱਲ ਰਹੀਆਂ ਅਣਮਿੱਥੇ ਸਮੇਂ ਦੀ ਹੜਤਾਲ ਸੰਬੰਧੀ ਕੱਲ੍ਹ ਮਿਤੀ ਪੰਦਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਚੀਫ ਸੈਕਟਰੀ ਪੰਜਾਬ ਦਾ ਪੈਨਲ ਮੀਟਿੰਗ ਹੋਈ, ਜਿਸ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ, ਠੇਕੇ ਬਾਹਰ ਕੱਢਣ ਦੇ ਮੁਲਾਜ਼ਮਾਂ ਨੂੰ ਕੰਡਕਟਰ ਤੇ ਕਰਨ, ਤਨਖਾਹਾਂ ਵਧਾਉਣ ਕਾਰਨ ਨਵੀਆਂ ਬੱਸਾਂ ਪਾਉਣ ਆਦਿ ਸਾਰੀਆਂ ਮੰਗਾਂ ਉੱਪਰ ਬਣੀ ਕਮੇਟੀ ਦੀ ਮੀਟਿੰਗ ਵਿੱਚ ਵਿੱਤ ਵਿਭਾਗ, ਪਰਸਨਲ ਵਿਭਾਗ ਨੇ ਸੈਕਟਰੀ ਸ਼ਾਮਲ ਕਰਕੇ ਮੀਟਿੰਗ ਕੀਤੀ ਗਈ ਅਤੇ ਉੱਨੀ ਅਗਸਤ ਨੂੰ ਟਰਾਂਸਪੋਰਟ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਮੀਟਿੰਗ ਤਹਿਤ ਕਰਵਾਈ ਗਈ ਅਤੇ ਛੱਬੀ ਅਗਸਤ ਨੂੰ ਮੁੱਖ ਮੰਤਰੀ ਭਗਵੰਤ ਮਾਨ ਨਾਲ ਪੈਨਲ ਮੀਟਿੰਗ ਫਿਕਸ ਕੀਤੀ ਗਈ, ਜਿਸ ਵਿੱਚ ਤਿਆਰ ਹੋਈ ਪੋਲਿੰਗ ਤੇ ਵਿਚਾਰ ਚਰਚਾ ਕਰਕੇ ਲਾਗੂ ਕਰਨ ਸਮੇਤ ਸਾਰੀਆਂ ਮੰਗਾਂ ਨੂੰ ਪੂਰਾ ਕਰਨ ਦਾ ਭਰੋਸਾ ਦਿੱਤਾ ਗਿਆ। ਇਸ ਤੋਂ ਇਲਾਵਾ ਮੀਟਿੰਗ ਵਿੱਚ ਸ਼ਾਮਲ ਤੇ ਸਰਵਿਸ ਰੂਲ ਬਣਾ ਕੇ ਲਾਗੂ ਕਰਨ, ਠੇਕੇਦਾਰ ਦੇ ਮੁਤੱਬਕ ਨੂੰ ਹੱਲ ਕਰਨ ਲਈ ਤਨਖਾਹਾਂ ਵਾਧਾ ਦੇ ਹੱਲ ਲਈ ਸੈਕਟਰ ਸਟੇਟ ਟਰਾਂਸਪੋਰਟ ਨੂੰ ਆਦੇਸ਼ ਦਿੱਤੇ ਗਏ। ਇਹਨਾਂ ਮੰਗਾਂ ਵਿੱਚੋਂ ਕਿਲੋਮੀਟਰ ਸਕੀਮ ਬੰਦ ਕਰਨਾ, ਕੰਡਕਟਰਾਂ ਵਿੱਚ ਸੋਧ ਕਰਨਾ, ਬੱਸਾਂ ਦੀ ਕੰਡੀਸ਼ਨ ਵਿੱਚ ਸੋਧ ਕਰਨਾ, ਪੰਦਰਾਂ ਦਿਨ ਵਿੱਚ ਹੱਲ ਕਰਨਾ ਸਮੇਂ ਤਹਿਤ ਤੈਅ ਕੀਤਾ ਗਿਆ। ਇਸ ਤੋਂ ਇਲਾਵਾ ਪੰਜਾਬ ਵਿੱਚ ਸਰਕਾਰੀ ਮੁਲਾਜ਼ਮਾਂ ਨੂੰ ਪੱਕਾ ਕਰਨਾ ਅਤੇ ਸਰਕਾਰੀ ਬੱਸਾਂ ਵਿੱਚ ਵਾਧਾ ਕਰਨਾ ਅਤੇ ਪੁਰਾਣੀਆਂ ਬੱਸਾਂ ਨੂੰ ਬੰਦ ਕਰਨ ਦੇ ਲਈ ਵੀ ਮੰਗਾਂ ਰੱਖੀਆਂ ਗਈਆਂ। ਤਾਂ ਇਹ ਸੀ ਅੱਜ ਦੀ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।